ਔਰ ਜਿਹੜੇ ਬੱਚੇ ਆ, ਉਹਨਾਂ ਨੂੰ ਤਾਂ ਉੱਥੇ ਭੋਜਨ ਵੀ ਕੰਮ ਮਿਡ ਡੇ ਮੀਲ ਫ੍ਰੀ ਮਿਲਦੀ ਆ, ਯੂਨੀਫਾਰਮ ਮਿਲਦੀ ਆ, ਸ਼ੂਜ਼ ਮਿਲਦੇ ਆ, ਕਿਤਾਬਾਂ ਤੱਕ ਫ੍ਰੀ ਮਿਲਦੀਆਂ। ਪਰ ਇਹ ਲੋਕ ਇਹ ਕੰਮ ਨਹੀਂ ਕਰਨਾ ਚਾਹੁੰਦੇ, ਇਹ ਮਾਫੀਆ ਨੈਕਸਸ ਦੇ ਤਹਿਤ ਕੰਮ ਕਰਨਾ ਚਾਹੁੰਦੇ ਆ। ਟੀਮ ਆਇਆ, ਇੱਕ ਬਲਾਈਂਡ ਵਿਅਕਤੀ ਉੱਥੇ ਪਹੁੰਚਿਆ, ਉਹਨੇ ਦੱਸਿਆ ਕਿ ਹੁਸ਼ਿਆਰਪੁਰ ਏਰੀਆ ਦੇ ਵਿੱਚ ਉਹ ਭੀਖ ਮੰਗਾ ਕਰਦਾ ਸੀ ਕਿ ਉੱਥੇ ਇੱਕ ਬੰਦੇ ਨੇ ਉਹਨੂੰ ਕਿਹਾ ਕਿ ਅਸੀਂ ਤੈਨੂੰ ਕੱਪੜੇ, ਰੋਟੀ ਪਾਣੀ ਹਰ ਚੀਜ਼ ਦੇਵਾਂਗੇ, ਪਰ ਜਿਹੜੀ ਭੀਖ ਆ ਮੰਗ ਕੇ ਲਿਆਉਂਦਾ ਉਹ ਸਾਨੂੰ ਡਿਪੋਜ਼ਿਟ ਕਰਨੀ ਪਊਗੀ। ਉਹ ਕਈ ਸਾਲ ਉਹ ਬਲਾਈਂਡ ਬੰਦਾ ਉਹ ਪੈਸੇ ਭੀਖ ਮੰਗ ਕੇ ਵਾਪਸ ਉਹਨੂੰ ਆ ਕੇ ਜਮ੍ਹਾਂ ਕਰਾਉਂਦਾ ਸੀ ਤੇ ਫਿਰ ਉਹ ਉਹਨਾਂ ਦਾ ਮਾਫੀਆ ਠੇਕੇਦਾਰ ਬਣ ਗਿਆ। ਸੋ ਇਸੇ ਤਰੀਕੇ ਦੇ ਨਾਲ ਇਹਨਾਂ ਨੂੰ ਸਮਾਨ ਆ ਜਿਹੜਾ ਦਵਾਉਣ ਵਾਸਤੇ।
ਆਵੇ ਆ ਜਾਣਾ ਉਹਨੇ ਲਾਗੇ।
ਬਸ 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 ਬਸ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆ ਹੀ ਚੱਲੀ ਬਾਰੀ। ਮੈਂ ਲਵਾਂ ਲੈ, ਐਵੇਂ ਨਾ ਲਈ ਫਿਰਿਓ।
ਐਫ I
F I
ਕੀ ਮੈਟਰ ਕੀ ਹੈ ਜੀ?
ਸਾਡੇ ਕੋਲ ਨਾ ਇੱਕ ਕੰਪਲੇਨ ਆਈ ਸੀਗੀ ਡੀਸੀ ਆਫਿਸ ਵੱਲੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ, ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇੱਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ। ਉਸ ਕੰਪਲੇਨ ਦੇ ਵਿਭਾਗ 'ਤੇ ਆਪਾਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਇੱਕ ਲੇਡੀਜ਼ ਹੈ ਉਹਦੇ ਖਿਲਾਫ, ਜੋ ਕਿ ਇੱਥੇ ਆ ਜਿੱਥੇ ਆਉਣ ਜਾਣ ਵਾਲੀਆਂ ਗੱਡੀਆਂ ਵਾ ਉਹਨਾਂ ਕੋਲ ਭੀਖ ਮੰਗਦੀ, ਨਾਲ ਬੱਚਿਆਂ ਨੂੰ ਅੱਗੇ ਕਰਕੇ ਉਹ ਮੰਗ- ਅ, ਭੀਖ ਮੰਗਦੀ ਸੀ।
ਤੇ ਸਰ, ਅਕਸਰ ਹੀ ਦੇਖਿਆ ਜਾਂਦਾ ਰੋਡਾਂ ਤੇ ਬੱਚਿਆਂ ਨੂੰ ਜ਼ਿਆਦਾ ਉਹ ਕਰਦੇ ਆ, ਅਹ ਪੁਲਿਸ ਪਾਰਟੀ ਵੱਲੋਂ ਹੋਰ ਸਟ੍ਰਿਕਟ ਮਾਮਲਾ ਲਿਆ ਜਾਏਗਾ?
ਇਹ ਬਿਲਕੁਲ ਜੀ, ਹੁਣ ਅ, ਜਿਵੇਂ ਕਿ ਸਰਕਾਰ ਇਹਦੇ ਵਿੱਚ ਕੰਮ ਕਰ ਰਹੀ ਹੈ, ਡੀਸੀ ਆਫਿਸ ਵੱਲੋਂ ਵੀ ਇਹਦੇ ਖਿਲਾਫ ਸਾਨੂੰ ਕੰਪਲੇਂਟਸ ਜਿਹੜੀਆਂ ਵੀ ਜੋ ਵੀ ਆਉਂਦੀਆਂ ਵਾ ਉਹ ਸਾਡੇ ਧਿਆਨ 'ਚ ਜਾਂ ਫਿਰ ਜੋ ਵੀ ਆਊਗਾ ਆਪਾਂ ਉਹ ਦੇਖ ਦੇਖਾਂਗੇ, ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ, ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ। ਉਸ ਰਿਗਾਰਡਿੰਗ ਆਪਾਂ ਜੋ ਵੀ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ, ਚਾਈਲਡ ਲੇਬਰ।
ਸਰ, ਕਿਹੜੀ ਲੇਡੀ ਫੜੀ, ਉਹ ਤੇ ਕੀ ਕਾਰਵਾਈ ਹੋਈ, ਕਿਹੜਾ
ਉਹਦੇ ਪਰਚਾ ਦਿੱਤਾ ਜੀ ਆਪਾਂ ਜਿਹੜੀ ਹੈਗੀ ਹੈ।
ਅਰੈਸਟ ਹੋ ਗਈ?
ਬਿਲਕੁਲ।
ਸਰ, ਪਹਿਲਾਂ ਮਾ- ਇਹ ਪਰਚਾ ਹੋਇਆ ਜੀ?
ਜੀ, ਬਿਲਕੁਲ।
ਹੁਣ ਅੱਗੋਂ ਵੀ ਇਸ ਤਰ੍ਹਾਂ ਦੇ ਜਾਰੀ ਰਹਿਣਗੇ ਜੀ?
ਬਿਲਕੁਲ ਜੀ, ਬਿਲਕੁਲ।